ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੱਥ ਜੋੜ ਕੇ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਖੜੋ, ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਜ਼ਰੂਰ ਚਵਾਈ ਕਰਾ ਲਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ। ਤੇ ਬਾਕੀ ਸਾਡੀ ਗੱਲ ਵੱਲ ਵੀ ਜ਼ਰੂਰ ਗੌਰ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦੇ ਇੱਕ ਵਾਰੀ ਫਿਰ,
ਨਾ ਵੀਰ ਜੀ, ਮੈਂ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
7529071481 ਜੀ।
ਠੀਕ ਹੈ। ਤੇ ਅੱਜ ਹੈਗੀਆਂ ਦੋ ਆਪਣੇ ਕੋਲ।
ਹਾਂਜੀ ਵੀਰ ਜੀ। ਦੋ ਵੈੜਾਂ ਹਰ ਭਾਈ ਸੂਈਆਂ ਸਵਾਈਆਂ।
ਅੱਛਾ, ਠੀਕ ਹੈ।
ਹਾਂਜੀ। ਇਹ ਵੀ ਹਰ ਭਾਈ ਦੂਜਾ ਸੂਆ ਵੈੜ ਜੇ ਸੂਈ ਜੋ 15-16 ਦਿਨ ਹੋ ਗਏ, ਵੱਛੀ ਇਹਦੇ ਮਗਰ ਜੋ।
ਅੱਛਾ,
ਦੁੱਧ ਭਾਈ 10 ਕਿਲੋ ਐ ਤਿਆਰ ਹੋਊਗਾ।
ਹੈਗਾ ਪੱਕਾ ਦੁੱਧ 10 ਕਿੱਲੋ?
ਆਪਣੀ ਭਾਈ ਤਸੱਲੀ ਕਰਕੇ ਖੜੇ ਇੱਥੋਂ ਵੇਚ ਚਾ ਕੇ।
ਇੱਥੋਂ ਤਸੱਲੀ ਕਰਕੇ ਖੜੇ ਹਨਾ ਕੋਈ।
ਹਾਂਜੀ।
ਠੀਕ ਹੈ ਜੀ।
ਬਾਈ ਯਾਰ ਭਾਈ ਥੋੜੀ ਸਾਂਭਣ ਵਾਲੀ ਆ ਵੈੜ। ਭਾਈ ਕੱਦ ਕਾਠ ਚੰਗਾ ਹੈ।
ਇਹ ਵੀ ਸਰੀਰੋਂ ਤਰ੍ਹਾਂ ਥੋੜੀ ਕਾਰੀ ਆ, ਥੱਲਿਆਂ ਚਲੋ ਥਣ ਹਵਾਨੇ ਦੀ ਚੰਗੀ, ਥਣ ਚੰਗੇ ਗੈਪ ਤੇ ਲੱਗਾ ਤੇ ਪ੍ਰੋਪਰ ਹੱਥ 'ਚ ਹੋਣ ਵਾਲਾ ਥਣ ਆ ਜਿਹੜਾ।
ਬਾਈ ਯਾਰ ਭਾਈ ਚਵਾ ਚੂ ਵਿਖਾ ਦਿੰਦੇ ਨੇ।
ਚਵਾ ਜਿਹੜਾ ਕਹਿੰਦੇ ਵੀ ਦਿਖਾਈ ਦਈਏ ਇਹਦਾ। ਮਗਰ ਵੱਛੀ ਜੇ ਇਹਦੇ।
ਮਗਰ ਹਰ ਭਾਈ ਵੱਛੀ ਜੋ।
ਠੀਕ ਹੈ।
ਹਾਂਜੀ
ਬਾਕੀ ਬੱਚਾ ਕੋਈ ਆਪਣੀ ਸਮਝ ਨਾਲ ਲਾ ਲੇ ਕਿੰਨੇ ਕੁ ਦਿਨਾਂ ਦਾ ਵਾ।
ਹਾਂਜੀ। ਆਹ ਤੁਸੀਂ ਸਾਲ ਭਾਈ।
ਆ ਥਣ ਇਹਦੇ ਦੇਖ ਸਕਦੇ ਲਾਗੇ ਤੋਂ ਆਪਾਂ।
ਹਾਂਜੀ। ਬਾਈ ਚਵਾ ਚੂ ਭਾਈ ਚੰਗਾ ਲੱਗਾ ਜੀ।
ਆ ਥਣ ਚ ਵਿੱਚ ਥੋੜੀ ਕਪੂਰ ਜੀ।
ਉਹ ਭਾਜੀ ਵੈਸੇ ਥੋੜੀ ਜਿਹੀ ਚੋਂ ਦਾ ਫਰਕ ਹੋ ਜਾਂਦਾ, ਬਾਕੀ ਸਾਫ ਆ।
ਠੀਕ ਹੈ, ਠੀਕ ਹੈ।
ਹਾਂਜੀ। ਹਾਂ ਵੇਖ ਸਕਦੇ
ਤੇ
ਭਾਈ ਚੋਣ ਚਾਣ ਹਰ ਭਾਈ ਠੰਡੀ ਬਿਨਾ ਮੰਗੇ ਤੇ ਜੋ।
ਕਿੰਨਾ ਫਿਰ ਰੱਖੀਏ ਇਹਦਾ ਮੁੱਲ ਆਪਾਂ?
ਮੁੱਲ ਕਰਾਉਣ ਨੂੰ ਭਾਈ ਭਾਵੇਂ 30 ਕਰਾ ਲਓ, ਜਿਹੜੀ ਵੈੜ ਦੇਣੀ 25,000 ਦੇ ਦਾਂਗੇ।
ਅੱਛਾ, 25,000 ਦੀ ਦੇ ਦੋਗੇ।
ਹਾਂਜੀ, ਮੌਕੇ ਤੇ ਭਾਈ ਛੋਟ ਛੱਪਾ ਕਰ ਦਾਂਗੇ।
ਅੱਛਾ, ਚਲੋ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ।
ਤੇ ਆਹ ਜਿਹੜੀ ਗਾਂ,
ਇਹ ਹਰ ਭਾਜੀ ਵੈੜ ਦਾ ਬੱਚਾ ਨਹੀਂ ਜੋ ਹੈਗਾ, ਗਾਂ ਵੀ 1.5 ਮਹੀਨਾ ਆ ਗਿਆ ਬਣੀ ਨੂੰ।
ਅੱਛਾ
ਦੁੱਧ ਭਾਜੀ 12 ਕਿਲੋ ਤਿਆਰ ਹੋਏ ਥੱਲੇ।
ਹੈਗਾ ਜੇ ਤਿਆਰ,
ਤਿਆਰ ਭਾਜੀ, ਆਪਣੀ ਤਸੱਲੀ ਕਰੇ ਆਪਣੀ ਇੱਥੇ ਆਣ ਕੇ।
ਤੋਰ ਦੋ ਫਿਰ। ਬਾਕੀ ਥਣ ਇਹਦਾ ਚੰਗੇ ਗੈਪ ਤੇ ਲੱਗਾ ਆ। ਬਾਕੀ ਉਮੀਦ ਹੈ ਕਿ ਵੀ ਜਦੋਂ ਤਾਜ਼ੀ ਸੂਈ ਹੋ ਗਈ ਤੇ ਉਦੋਂ ਦੁੱਧ ਕੱਢਿਆ ਹੋਊਗਾ, ਪਰ ਹੁਣ ਕਿਸੇ ਨੇ ਸਾਂਭੀ ਸੁੰਭੀ ਇਹ ਵੀ ਹਿਸਾਬ ਦੀ ਆ।
ਬਾਕੀ ਚੰਗੇ ਕੱਦ ਕਾਠ ਦੀ ਭਾਜੀ ਵੈੜ ਆ।
ਬਾਕੀ ਸੂਈਆਂ ਦਾ ਇਹ ਵਾਧਾ ਹੁੰਦਾ ਵਾ ਵੀ ਆਪਣੀਆਂ ਦੋ ਟਾਈਮ ਆਪਾਂ ਚਵਾਈ ਕਰਕੇ ਲਿਜਾ ਸਕਦੇ ਹਾਂ।
ਆਜੋ ਲੈ ਆਓ।
ਬਾਕੀ ਯਾਰ ਭਾਜੀ ਇਹ ਵੀ ਠੰਡੀ ਸੀਲ ਜੋ। ਆ ਵੇਖ ਲੈ ਥਾਂ ਥੋਣੇ ਦੇ।
ਆ ਦੇਖ ਸਕਦੇ ਇਹ ਵੀ ਠੰਡੀ ਸੀਲ ਆ ਜਿਹੜੀ।
ਹਾਂਜੀ। ਚੋਣ ਚਾਣ ਭਾਜੀ ਇਹ ਆ ਪੋਲੀ ਆ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ ਆਪਾਂ?
ਮੁੱਲ ਭਾਜੀ ਜੋ ਮਰਜ਼ੀ ਕਰੇ, ਜਿਹੜੀ ਵੈੜ ਦੇਣੀ 22,000 ਰੁਪਏ ਦੇ ਦਾਂਗੇ।
ਅੱਛਾ
ਹਾਂਜੀ, ਮੌਕੇ ਛੋੜ ਛੱਪਾ ਕਰ ਦਾਂਗੇ।
ਅੱਛਾ,
ਬਾਕੀ ਭਾਜੀ 12 ਕਿਲੋ ਦੁੱਧ ਐ ਇੱਥੇ ਤਿਆਰ ਹੋਊਗਾ।
ਜਿਹੜਾ ਚਵਾ ਇੱਥੋਂ ਚਵਾ ਕੇ ਦੋਗੇ ਹੁਣ।
ਚਵਾ ਕੇ ਭਾਈ ਤਸੱਲੀ ਕਰੇ ਆਪਣੀ ਇੱਥੇ ਮੰਨ ਕੇ।
ਠੀਕ ਹੈ ਜੀ,
ਬਾਕੀ ਭਾਈ ਸੂਆ ਸੂਆ ਮਾਲ ਆਪਣੀ ਚੈੱਕ ਬਾਅਦ ਤਸੱਲੀ ਕਰੇ ਖੜੋ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਸੂਈਆਂ ਸਵਾਈਆਂ ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਕਿਹਾ ਵੀ ਆਪਣੀ ਇੱਥੇ ਆ ਕੇ ਚੈੱਕ ਪਾਸ ਤਸੱਲੀ ਕਰਕੇ ਖੜੋ, ਤੇ ਨਹੀਂ ਆ ਵੀ ਫਿਰ ਨਾ ਲਾਮਾ ਲਓ ਤੇ ਨਾ ਲਾਮਾ ਦੋ।